ਚਾਹ ਪਾਵਾਂ?
ਲਓ ਬਾਈ, 11 ਤਰੀਕ ਅਕਤੂਬਰ 2025। ਅੱਜ ਅਸੀਂ ਵਿੱਕੀ ਘਰੇ ਆਏ ਬਈ, ਬਾਹਰਲੇ ਘਰੇ। ਵਿੱਕੀ ਅੱਜ ਵਿਹਲਾ ਸੀ, ਸਾਡਾ ਯਾਰ ਆ, ਤੇ ਕਹਿੰਦਾ ਸਬਜ਼ੀ ਲਾਉਣੀ ਆ। ਮੈਂ ਕਿਹਾ ਲਾ ਦਿੰਦੇ ਆ। ਚਾਹ ਪਾ।
ਸਤਿ ਸ਼੍ਰੀ ਅਕਾਲ ਬਾਈ ਜੀ। ਚਾਹ ਠੰਡੀ।
ਚਾਹ ਦਾ ਨਾਂ ਹੀ ਨਹੀਂ ਲੈ ਰਿਹਾ ਯਾਰ।
ਚਾਹ ਚਾਹ ਯਾਰ, ਚਾਹ ਪਾਓ। ਤੇ ਅੱਜ ਸਬਜ਼ੀ ਲਾਉਣ ਆਏ ਸੀ, ਤੇ ਬਾਕੀ ਹੁਣ ਸਿਆਲ ਦੀ ਸਬਜ਼ੀ ਲਾਵਾਂਗੇ, ਗਾਜਰਾਂ, ਆਹੀ ਮੂਲੀਆਂ ਹਨਾ। ਥਾਂ ਹੈਗਾ ਵਿੱਕੀ ਦਾ, ਬਾਹਰਲਾ ਘਰ ਆ, ਤੇ ਇੱਧਰਲੀ ਸਾਈਡ ਹੈਗੀ ਆ ਇਹਨਾਂ ਦਾ, ਇੱਧਰਲਾ ਘਰ, ਇੱਧਰਲੀ ਸਾਈਡ ਘਰ ਆ ਤੇ ਇੱਧਰ ਬਾਹਰ ਘਰ ਆ।
ਸਾਗ ਵੀ ਲਾਉਣਾ ਵੀਰੇ।
ਤੇ ਅੱਜ ਹੈਗਾ ਸੀ ਘਰੇ, ਤੇ ਆਹ ਆਪਣਾ ਨਾਲ ਅਮਲੀ ਯਾਰ, ਇਹਨੂੰ ਅਮਲੀ ਕਹਿੰਦੇ ਪਿੰਡ 'ਚ। ਊਂ ਤੇਰਾ ਨਾਮ ਕੀ ਆ ਅਸਲੀ?
ਬਲਵੀਰ ਸਿੰਘ।
ਬਲਵੀਰ ਬਲਵੀਰ ਡਾਕਟਰ ਮੱਝਾਂ ਵਾਲਾ।
ਬਲਵੀਰ ਸਿੰਘ ਡਾਕਟਰ। ਉਹ ਇਹਨੂੰ ਅਮਲੀ ਕਹਿੰਦੇ ਆ। ਤੇ ਚਾਹ ਦੇ ਪੀਣ ਨਾਲ, ਚਾਹ ਦੇ ਨਾਲ ਨਾਲ ਕਰਾਂਗੇ ਗੱਲਾਂ। ਤੇ ਹੋਰ ਵਿੱਕੀ ਬਾਈ, ਤੇ ਕਿੱਥੇ ਚੱਲਦਾ ਕੰਮ ਹੁਣ ਆਪਣਾ?
ਵਧੀਆ ਹੈ ਬਾਈ, ਤੂੰ ਦੱਸ। ਰਾਮਪੁਰੇ ਚੱਲਦਾ।
ਰਾਮਪੁਰੇ ਚੱਲਦਾ।
ਹਾਂਜੀ ਹਾਂ।
ਤੇ ਹੁਣ ਅੱਜ ਸਬਜ਼ੀ
ਅੱਜ ਮੈਂ ਕਿਹਾ ਸਬਜ਼ੀ ਲਾ ਦਈਏ, ਮੁੜ ਕੇ ਰੁੱਤ ਲੰਘ ਜੂ, ਫਿਰ ਹੁੰਦੀ ਨਹੀਂ ਸਬਜ਼ੀ। ਪਹਿਲਾਂ ਹਰੇਕ ਵਾਰ ਲੇਟ ਹੋ ਜਾਂਦੀ ਆ।
ਲੇਟ ਹੋ ਜਾਂਦੇ ਆ।
ਐਤਕੀ ਮੈਂ ਕਿਹਾ ਪਹਿਲਾਂ ਹੀ ਲਾ ਦਿੰਦੇ ਹਾਂ।
ਤੇ ਸਫਾਈ ਕਰਕੇ ਵਧੀਆ ਰੇਹ ਰੂ ਪਾ ਕੇ ਫੇਰ ਲਾਵਾਂਗੇ, ਕੱਚਾ ਕੰਮ ਨਹੀਂ ਕਰਨਾ।
ਹਾਂ, ਰੇਹ ਰੂੜੀ ਦੀ ਰੇਹ ਪਾਵਾਂਗੇ।
ਰੂੜੀ ਰੇਹ ਪਾਵਾਂਗੇ।
ਹਾਂ, ਹੋਰ ਕੋਈ ਰੇਹ ਨਹੀਂ ਪਾਉਂਦੇ।
ਬਸ ਠੀਕ ਆ।
ਇਕੱਲੀ ਰੂੜੀ ਪਾਵਾਂਗੇ ਆਪਾਂ।
ਰਸਾਇਣਿਕ।
ਸਬਜ਼ੀਆਂ ਵੀ ਆਪਾਂ ਦੂਜੀਆਂ ਲਿਆਂਦੀਆਂ ਐਤਕੀ ਵੀ ਲੁਧਿਆਣੇ ਯੂਨੀਵਰਸਿਟੀ 'ਚ ਮੰਗਾਏ ਆ।
ਠੀਕ ਆ। ਲੁਧਿਆਣੇ ਤੋਂ, ਹਾਂ, ਉਹ ਵੀ ਆਪਾਂ ਹੀ ਲਾਇਆ, ਆਪਾਂ ਇਕੱਠੇ ਹੀ ਮੰਗਾਇਆ।
ਜਮਾਂ ਪਿਓਰ ਹਾਂ, ਸ਼ੁੱਧ ਬੀਜ ਆ, ਉਹਦੇ ਵਿੱਚ ਕੋਈ ਦਵਾਈ ਸਪਰੇਅ, ਰੇਹ ਸਪਰੇਅ ਨਹੀਂ ਹੈਗੀ।
ਹਾਂ। ਠੀਕ ਆ।
ਵਧੀਆ ਬੀਜ ਆ।
ਤੇ ਅੱਜ ਫਿਰ ਕੰਮ ਦੀ ਕੀ ਗੱਲ ਹੋ ਗਈ, ਛੁੱਟੀ ਕਿਵੇਂ ਵੱਜ ਗਈ?
ਅਤੇ ਆਪਾਂ ਅੱਜ ਮੈਂ ਸਬਜ਼ੀ ਕਰਕੇ ਛੁੱਟੀ ਕਰੀ ਜਾਣਾ ਜੀ, ਤੁਹਾਨੂੰ ਦੱਸਿਆ।
ਸਬਜ਼ੀ ਕਰਕੇ।
ਹਾਂ ਜੀ, ਪਹਿਲਾਂ ਦੱਸਦੇ ਹੈ ਤੁਹਾਨੂੰ।
ਇਹਦੇ ਇੱਕ ਛੋਟਾ ਬਾਈ ਬਾਹਰ ਆ ਤੇ ਖਿੱਚ ਵਾਲੀ ਇਹਦੇ ਇਕੱਲੇ ਦੀ ਹਨਾ।
ਮੈਂ ਅੱਜ ਸਬਜ਼ੀ ਲਾਈਏ। ਚਾਹ ਠੰਡੀ ਤਾਂ ਨਹੀਂ ਹੋਈ? ਪਹਿਲਾਂ ਇਹ ਦੱਸ।
ਹਾਂ,
ਠੰਡੀ ਪੂਰੀ ਗਰਮਾ ਚ ਆ ਪੂਰੀ।
ਹੋਈ ਆ ਰਹੀ ਹੈ ਕਿ ਜੇ ਤੁਸੀਂ ਨਾ ਸਕਦੇ 2 ਮਿੰਟ ਹੋਰ ਚਾਹ
ਹਾਂ,
ਅੱਛਾ ਜੀ।
ਫਿਰ ਹੋ ਜਾਂਦੀ, ਕਿਉਂਕਿ ਮੌਸਮ ਦਾ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਨਾ, ਠੰਡਾ ਹੋ ਗਿਆ ਮੌਸਮ।
ਸਹੀ ਗੱਲ ਆ।
ਮੌਸਮ ਠੰਡਾ ਹੋ।
ਤੇ ਵਿੱਕੀ ਸਾਡੇ ਨਾਲ ਸਵੇਰੇ ਬਈ ਸਾਈਕਲ ਤੇ ਜਾਂਦਾ ਹੁੰਦਾ ਸੀ, ਤੇ ਹੁਣ ਗਿਆ ਗਿਣਤੀ ਸਾਰੇ ਚਾਰ ਦੇਣੀ ਆ।
ਹਾਂ,
ਮਜਬੂਰੀਆਂ ਘੇਰ ਲੈਂਦੀਆਂ
ਚਾਹ ਜਾਇਆ ਕਰਾਂਗੇ ਹੁਣ,
ਨਹੀਂ, ਕਦੋਂ ਕਦੋਂ ਜਾਇਆ
ਮਜਬੂਰੀਆਂ।
ਜਾਇਆ ਕਰਾਂਗੇ।
ਕਰੇਗਾ?
ਉਹ ਪਤਾ ਕੀ ਸੀ ਛੋਟੇ ਭਾਈ, ਕਹਿੰਦਾ ਵਿੱਚ ਦੀ ਮੀਂਹ ਜਿਹੇ ਪੈਣ ਲੱਗ ਗਏ, ਤਾਂ ਕਰਕੇ ਕਾਲਜ ਵੱਟ ਗਏ ਮਾੜੀ ਜੀ।
ਮੀਂਹ ਪੈਣ ਲੱਗ ਗਿਆ। ਹਾਂ, ਉਹ ਤਾਂ ਠੀਕ ਹੈ ਚੱਲ।
ਅਤੇ ਇੱਕ ਆਪਣਾ ਸਾਈਕਲ ਨਹੀਂ ਸਹੀ ਹੈਗਾ।
ਠੀਕ ਆ।
ਸਾਈਕਲ ਕਰਕੇ ਹੁਣ ਸਾਰੀ ਜਾਣਦਾ, ਉਹ ਸਾਈਕਲ ਪਹਿਲਾਂ ਹੀ ਕਢਾ ਦਿੰਦਾ ਸੀ, ਅਗਲੇ ਦਿਨ ਜੀ ਨਹੀਂ ਕਰਦਾ ਜੀ ਉੱਠਣ ਨੂੰ, ਭਾਣਾ ਨਾ ਜੀ ਲੱਗਦਾ।
ਸਾਈਕਲ ਤੇਰਾ ਬਾਹਲਾ ਹੋ ਵਿੰਗਾ ਜਿਹਾ। ਹਾਂ, ਸਹੀ ਗੱਲ ਆ। ਸਾਈਕਲ ਤਾਂ ਹੁਣ ਦਵਾਈ ਹੈ ਫਿਰ।
ਸਾਈਕਲ ਵਧੀਆ ਹੋਵੇ ਨਾ ਫਿਰ ਬੰਦਾ।
ਤੇ ਜਿਹੜਾ ਆਪਾਂ ਯਾਤਰਾ ਕਰਕੇ ਰਹੇ ਹਾਂ, ਵਧੀਆ ਰਿਹਾ ਯਾਤਰਾ ਆਪਣੀ, ਵਧੀਆ ਦੇਖੀ?
ਯਾਤਰਾ ਤੁਹਾਡੀ ਵਧੀਆ ਰਹੀ, ਬਹੁਤ ਵਧੀਆ ਰਹੀ।
ਵਧੀਆ ਰਹੀ। ਅਗਲੀ ਵਾਰ ਵਧੀਆ ਕਰਾਂਗੇ ਹੁਣ।
ਤੇਰੇ ਮਨ 'ਚ ਕਿਵੇਂ ਵਿਚਾਰ ਆਇਆ ਵੀ ਇਹ ਵੀ ਮੈਂ ਯਾਤਰਾ ਕਰਾਂ?
ਇਹ ਗੱਲ ਆਏ ਆ, ਸਾਈਕਲ ਚਲਾਉਣ ਦਾ ਆਪਣਾ ਕੋਈ ਹੈ ਨਹੀਂ ਸੀ ਚਾਅ ਜਿਹਾ।
ਹਾਂ।
ਜਦੋਂ ਆਪਣਾ ਦੀਪ ਨਹੀਂ, ਦੀਪ ਇੱਧਰ ਮੇਰਾ ਤਾਏ ਕਾ ਨਸ਼ਾ ਤੇ ਉਹ ਰਿਟਾਇਰਮੈਂਟ ਉਹਦੀ ਬਦਲੀ ਹੋ ਗਈ ਸੀ।
ਹਾਂ। ਹਾਂ।
ਪਹਿਲਾਂ ਪਟਿਆਲੇ ਯੂਨੀਵਰਸਿਟੀ 'ਚ ਹੁੰਦਾ ਸੀ ਤੇ ਮਾਸਟਰ ਆ, ਤੇ ਉਹਦੀ ਫਿਰ ਬਦਲੀ ਹੋ ਗਈ ਸੀ, ਮੌੜ ਆ ਗਿਆ ਮੌੜ।
ਅੱਛਾ। ਠੀਕ ਆ। ਹੂੰ।
ਤੇ ਉਹ ਮੌੜ ਆ ਗਿਆ ਸੀ ਮਾਰਚ 'ਚ, 20 ਤਰੀਕ ਨੂੰ ਮਾਰਚ 'ਚ ਆ ਗਿਆ ਸੀ ਮੌੜ।
ਹੂੰ।
ਤੇ ਉਹ ਕਹਿੰਦਾ ਯਾਰ ਆਪਾਂ ਸਾਈਕਲ ਚਲਾਇਆ ਕਰਾਂਗੇ।
ਹੂੰ।
ਸਾਡੀ ਰਾਇ ਤਾਂ ਹੈਗੀ ਸੀ ਉਦੋਂ 10 ਦਿਨ ਪਹਿਲਾਂ ਦੀ।
ਹੂੰ।
ਤੇ ਉਹਦੇ ਕੋਲ ਸਾਈਕਲ ਹੈ ਨਹੀਂ ਸੀ, ਮੇਰੇ ਕੋਲ ਵੀ ਹੈਗਾ ਸੀ, ਮੇਰੇ ਕੋਲ ਤਾਂ ਹੈਗਾ ਸੀ ਰੈਂਪੀ ਵਾਲਾ ਸਾਈਕਲ।
ਹੂੰ। ਹੂੰ।
ਫਿਰ ਮੌਕੇ 'ਤੇ ਅਸੀਂ ਸਾਈਕਲ ਲਿਆਂਦਾ ਦੇਸੀ ਦੀਪ ਬਾਈ ਵਾਸਤੇ।
ਹੂੰ।
ਤੇ ਫਿਰ ਅਸੀਂ ਦੋਨੇ ਪਹਿਲਾਂ ਦੋਨੇ ਜਾਣ ਲੱਗੇ ਸਾਈਕਲਾਂ 'ਤੇ।
ਹੂੰ।
ਅਸੀਂ ਮਹੀਨਾ 2 ਮਹੀਨੇ ਦੋਨੇ ਗਏ ਹਾਂ। ਤੇ ਮੁੜ ਕੇ ਇੱਕ ਦਿਨ ਸਾਨੂੰ ਗਾਮਾ ਚਾਚਾ ਟੱਕਰ ਗਿਆ, ਉਹ ਵੀ ਸਾਈਕਲ 'ਤੇ ਆਈ ਜਾਵੇ।
ਅੱਛਾ। ਸਾਈਕਲ ਚਲਾ ਕੇ ਆਏ?
ਹਾਂ, ਉਹ ਵੀ ਇਕੱਲਾ ਸਾਈਕਲ ਚਲਾ ਕੇ ਆਇਆ ਸੀ ਪਰ।
ਅੱਛਾ।
ਤੇ ਇੱਕ ਦਿਨ ਦੀਪ ਆਇਆ ਨਹੀਂ ਸੀ, ਮੈਂ ਉੱਥੇ ਖੜਾ ਚੱਕੀ ਤੇ, ਮੈਂ ਕਿਹਾ ਯਾਰ ਅੱਜ ਆਇਆ ਨਹੀਂ ਬਾਈ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਤੇ ਉੱਧਰੋਂ ਗਾਮਾ ਚਾਚਾ ਆ ਗਿਆ ਤੇ ਕਹਿੰਦਾ ਇੱਥੇ ਬੈਠਾ। ਮੈਂ ਕਿਹਾ ਜੀ ਅਸੀਂ ਸੈਰ ਕਰਨ ਆਉਂਦੇ ਹੁੰਦੇ ਹਾਂ। ਤੇ ਅੱਛਾ ਅੱਛਾ ਠੀਕ ਆ।
ਸਾਈਕਲਾਂ 'ਤੇ।
ਮੈਂ ਕਿਹਾ ਤੁਸੀਂ? ਕਹਿੰਦਾ ਮੈਂ ਤਾਂ ਅੱਜ ਹੀ ਗਿਆ, ਕਹਿੰਦਾ ਮੈਂ ਪਹਿਲੇ ਦਿਨ। ਉਹ ਫਿਰ ਉਹ ਕਹਿੰਦਾ ਅਸੀਂ ਆਪਾਂ ਤਿੰਨੇ ਚੱਲਿਆ ਕਰਾਂਗੇ।
ਹੂੰ।
ਫਿਰ ਅਸੀਂ ਤਿੰਨੇ ਜਾਣ ਲੱਗ ਗਏ ਹੌਲੀ ਹੌਲੀ।
ਹੂੰ।
ਤੇ ਹੌਲੀ ਹੌਲੀ ਉੱਧਰੋਂ ਉਹ ਆ ਗਿਆ ਹਰਜੋਤ।
ਹੂੰ।
ਤੇ ਉਹ ਕਹਿੰਦਾ ਮੈਂ ਵੀ ਜਾਣ ਲੱਗਣਾ, ਉਹਨੂੰ ਸਾਈਕਲ ਦਵਾਇਆ ਫਿਰ ਮੌਕੇ 'ਤੇ, ਉਹ ਸਾਈਕਲ ਜਾਣ ਲੱਗਿਆ।
ਹੂੰ।
ਚਾਰ ਜਣੇ ਹੋ ਗਏ। ਮੁੜ ਕੇ ਤਰਨਾ ਕਹਿੰਦਾ ਪੰਜ ਜਣੇ ਹੋ ਗਏ। ਫਿਰ ਛੇਵਾਂ ਬੱਗਾ ਤੇ ਸੱਤਵਾਂ ਤੂੰ।
ਹੂੰ। ਹੂੰ।
ਤੇ ਇੱਕ ਹਰਦੀਪ ਵੀ ਗਿਆ ਸੀ ਉੱਧਰੋਂ, ਹਰਦੀਪ ਸਿੰਦੇ ਚਾਚੇ ਦਾ ਮੁੰਡਾ।
ਹੂੰ। ਅੱਠਵਾਂ ਇੱਕ ਦਿਨ, ਇੱਕ ਦਿਨ ਗਿਆ ਸੀ।
ਹਾਂ, ਉਹਨੇ ਸਾਈਕਲ ਲਿਆਂਦਾ ਬਾਈ, ਉਹ ਗਿਣਤੀ ਦੇ ਇੱਕ ਦਿਨ ਹੀ ਗਿਆ।
ਹੂੰ। ਅੱਛਾ ਹੀ ਗੱਲ।
ਉਹਨੇ ਰਿਕਾਰਡ ਪੈਦਾ ਕੀਤਾ ਬਾਈ।
ਰਿਕਾਰਡ ਟੁੱਟਣ, ਇਹ ਜਿਹੇ ਰਿਕਾਰਡ ਟੁੱਟਦੀ ਮਸਾਂ।
ਤੇ ਮੁੜ ਕੇ ਜਿਵੇਂ ਕੋਈ ਸ਼ਨੀਵਾਰ ਐਤਵਾਰ ਹੁੰਦਾ ਸੀ, ਅੰਦਰੋਂ ਉੱਠਦੇ ਸੀ ਜਜ਼ਬਾ।
ਹੂੰ।
ਉਹ ਫਿਰ ਮੈਂ ਤੇ ਮੱਦੀ ਬਾਈ ਤਲਵੰਡੀ ਸਾਬੋ ਗਏ ਸਾਈਕਲ 'ਤੇ। ਪਰ ਉਦੋਂ ਮੈਂ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਮੇਰੇ ਕੋਲ ਦੂਜਾ ਫੋਨ ਆਉਂਦਾ ਸੀ ਐਂਡਰਾਇਡ ਦਾ।
ਹਾਂ।
ਉਹਦੇ ਅਸੀਂ ਕੋਈ ਵੀਡੀਓ ਨਹੀਂ ਬਣਾਈ।
ਹੂੰ।
ਅਸੀਂ ਜਿਹੜਾ ਗਰੁੱਪ ਬਣਾ ਲਿਆ ਸੀ WhatsApp 'ਤੇ, ਉਹਦੇ ਇੱਕ ਵੀਡੀਓ ਭੇਜੀ ਸੀ ਤੇ ਅਸੀਂ ਆ ਜਾਂਦੇ ਹਾਂ ਬਾਈ। ਤੇ ਮੱਦੀ ਬਾਈ ਕੋਲ ਦੇਸੀ ਸਾਈਕਲ ਸੀ ਤੇ ਮੇਰੇ ਕੋਲ ਵੀ ਦੂਜਾ ਸੀ, ਪਹਿਲਾਂ ਗੇਅਰਾਂ ਵਾਲਾ ਹੈ ਨਹੀਂ ਸੀ।
ਹੂੰ।
ਮੈਂ ਵੀ ਉਹ 'ਤੇ ਗਿਆ ਸੀ ਪਹਿਲੀ ਵਾਰ। ਤੇ ਸਾਨੂੰ ਐਂ ਲੱਗਿਆ ਸੀ ਕਿਵੇਂ ਜਾਵਾਂਗੇ।
ਹੂੰ।
ਅਸੀਂ ਪਹੁੰਚ ਗਏ ਸੀ ਲਗਭਗ 3.5 ਘੰਟਿਆਂ 'ਚ। ਤੇ ਬਾਕੀ ਉੱਥੇ ਪਹੁੰਚ ਕੇ ਤੇ ਮੱਦੀ ਤਾਂ ਥੱਕ ਗਿਆ ਬਈ, ਉਹਦਾ ਬਾਈ ਦਾ ਐਕਸੀਡੈਂਟ ਹੋ ਗਿਆ ਸੀ ਨਾ ਪਹਿਲਾਂ ਦਾ, ਤੇ ਉਹਦੀ ਹਾਂ ਬਾਹਰ ਟਾਈਮ ਉਹ ਵੀ ਜਾਂਦਾ ਹੁੰਦਾ ਸੀ, ਪਰ ਸਾਈਕਲ ਚਲਾਉਣਾ ਉਹ ਅੱਡੇ ਆਉਂਦਾ ਹੁੰਦਾ ਸੀ।
ਅੱਛਾ। ਉਹਨੇ ਕਿਹੜਾ ਚਲਾਇਆ ਕਦੇ ਸਾਈਕਲ? ਬਾਹਲੇ ਟਾਈਮ ਬਾਅਦ ਚਲਾਇਆ ਹੋਊ ਸਾਈਕਲ।
ਉਹ ਥੋੜ੍ਹਾ ਜਿਹਾ ਦਿਨ ਚੜ੍ਹ ਕੇ ਚੜ੍ਹਦਾ ਹੁੰਦਾ ਸੀ, 7:30 ਵਜੇ ਜਾਂਦਾ ਹੁੰਦਾ ਸੀ।
ਹੂੰ। ਮਾੜਾ ਮੋਟਾ ਚਲਾਉਂਦਾ ਹੋਊ।
ਹਾਂ, ਤੇ ਬਾਕੀ ਐਂ ਜੇ ਵੈਸੇ ਅਸੀਂ ਆਉਂਦੇ ਹੋਏ ਇੱਕ ਸਾਨੂੰ ਰਾਏਕੋਟ ਦਾ ਮੁੰਡਾ ਟੱਕਰ ਗਿਆ, ਬਾਈ ਸੀ ਵੱਡੀ ਉਮਰ ਦਾ।
ਅੱਛਾ ਅੱਛਾ, ਤੁਸੀਂ ਰੈਲੀ ਤੇ ਗਏ ਸੀ, ਤੁਹਾਨੂੰ ਬੰਦਾ ਰੈਲੀ ਤੇ ਮਿਲਿਆ ਬਠਿੰਡੇ ਉਹ।
ਬਠਿੰਡੇ। ਅੱਛਾ ਬਠਿੰਡੇ ਉਹ ਰੈਲੀ ਤੇ, ਹਾਂ ਰੈਲੀ ਤੇ ਮੈਂ ਹੁਣ ਗਿਆ ਸੀ।
ਉਹ ਬੰਦਾ ਰੈਲੀ ਤੇ ਮਿਲਿਆ।
ਰੈਲੀ ਤੇ ਮੈਂ ਉਹ ਸਿੰਘ ਰਾਈਡਰ ਵਾਲੇ ਆ ਬਠਿੰਡੇ ਤੋਂ ਬਾਈ, ਉਹਨਾਂ ਨੇ ਰਾਈਡ ਕਰਾਈ ਸੀ।
ਹੂੰ। ਅੱਛਾ, ਉਹਨਾਂ ਦੇ।
ਉਹ ਦੂਜਾ ਸਾਲ ਹੋ ਗਿਆ, ਪਹਿਲਾਂ ਵੀ ਕਰਾਈ ਸੀ ਪਿਛਲੇ ਸਾਲ। ਤੇ ਐਤਕੀ ਸਾਰੇ ਆਏ ਸੀ ਕੁੱਦੇ ਵਰਗੇ ਸਾਰੇ ਜਿਹੜੇ ਸਾਈਕਲ ਚਲਾਉਂਦੇ ਆ ਵਧੀਆ।
ਅੱਛਾ।
ਤੇ ਉੱਧਰੋਂ ਅਸੀਂ ਜਾਈ ਜਾਈਏ, ਉਦੋਂ ਕਿਸਾਨ ਮੇਲਾ ਵੀ ਸੀ ਵਿੱਚੋਂ। ਅਸੀਂ ਕਿਸਾਨ ਮੇਲਾ ਦੇਖ ਕੇ ਫਿਰ ਅਸੀਂ ਜਦੋਂ ਬਠਿੰਡੇ ਪਹੁੰਚਣ ਲੱਗੇ ਸੀ, ਬੀਬੀ ਵਾਲੇ ਚੌਂਕ ਕੋਲ ਪਹੁੰਚ ਗਏ ਸੀ।
ਅੱਛਾ।
ਤੇ ਉੱਧਰ ਇੱਕ ਮੁੰਡਾ ਜਾਈ ਜਾਵੇ ਤੇ ਸਾਈਕਲ 'ਤੇ ਮੂਹਰੇ ਅੱਗੇ, ਤੇ ਮੈਂ ਭਜਾਇਆ ਤੇ ਕੋਲ ਕੀਤਾ।
ਹੂੰ।
ਮੈਂ ਪੁੱਛਿਆ ਬਈ ਕਿੱਥੋਂ ਆਏ ਹੋ?
ਹੂੰ।
ਤੇ ਉਹ ਕਹਿੰਦਾ ਬਾਈ ਅਸੀਂ ਇੱਧਰੋਂ ਜਰਗ ਤੋਂ ਆਏ ਹਾਂ, ਕਹਿੰਦਾ ਅਸੀਂ ਇੱਥੇ ਹੀ ਸਾਈਕਲ ਰਾਈਡਰ 'ਚ ਰੈਲੀ ਦੀ ਆਏ ਹਾਂ।
ਰੈਲੀ ਤੇ।
ਤੇ ਬਾਕੀ ਅਸੀਂ ਕਿਲੇ ਕੋਲ ਉਹਨਾਂ ਨੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਹੋਇਆ ਸੀ।
ਅੱਛਾ ਅੱਛਾ।
ਹਾਂ, ਤੇ ਉੱਥੇ ਬਾਈ ਨਾਲ ਗੱਲਬਾਤ ਹੋ ਗਈ ਤੇ ਕਹਿੰਦਾ ਆਪਾਂ ਵੀ ਕਰੀਏ। ਮੈਂ ਕਿਹਾ ਚੱਲ ਕਰ ਲੈਂਦੇ ਹਾਂ। ਫਿਰ ਅਸੀਂ ਵੀ ਹੁਣ ਪੰਜਾਬ ਦੀ ਕਰਕੇ ਆਏ।
ਅੱਛਾ, ਹੁਣ ਤੁਸੀਂ ਪੰਜਾਬ ਦੇ ਸਾਰੇ ਗੁਰਦੁਆਰਿਆਂ 'ਚ ਜਾਏ, ਵੱਡਿਆਂ ਵੱਡਿਆਂ 'ਚ, ਹਨਾ?
ਹੂੰ। ਇੱਧਰ ਹਾਂ, ਸਾਰੇ ਕਿਤੇ ਜਾਏ, ਮਾਝਾ, ਮਾਲਵਾ, ਠੀਕ ਹੈ, ਦੁਆਬਾ ਤੇ ਪੁਆਧ, ਸਾਰੇ ਚਾਰੇ ਜਾਏ।
ਹੂੰ। ਕਿਵੇਂ ਰਿਹਾ ਤੁਹਾਡਾ ਟੂਰ? ਵਧੀਆ ਰਿਹਾ?
ਹਾਂ, ਪੂਰਾ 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 ਵਧੀਆ।
ਪਰ ਉਦੋਂ ਮੌਸਮ ਵੀ ਵਧੀਆ ਰਿਹਾ ਨਾ ਉਨੇ ਦਿਨ।
ਹੂੰ, ਮੌਸਮ ਵਧੀਆ ਰਿਹਾ।
ਇਹ ਵੀ ਹੈ, ਨਹੀਂ ਤਾਂ ਗਰਮੀ ਵੱਧ ਸੀ, ਪਰ ਉਨੇ ਦਿਨ ਮੌਸਮ ਵਧੀਆ ਰਿਹਾ।
ਹਾਂ, ਤੇ ਅੱਗੇ ਹੁਣ ਦੇਖਦੇ ਹਾਂ ਰਾਜਸਥਾਨ ਦਾ ਕਰਾਂਗੇ।
ਹਾਂ ਕਰੋ, ਬਹੁਤ ਵਧੀਆ ਗੱਲ ਆ।
ਜੈਸਲਮੇਰ।
ਹਾਂ,
ਹੂੰ।
ਜੈਸਲਮੇਰ ਦਾ।
ਵੈਸੇ
ਹਾਂ।
ਜੈਸਲਮੇਰ।
ਵਧੀਆ ਘੁੰਮਣਾ ਚਾਹੀਦਾ ਅਤੇ ਫੇਰ ਹੀ ਆਪਣੇ ਜਿਹੜੇ ਹੈਗੇ ਆ ਨਾ ਨੌਜਵਾਨ, ਉਹਨਾਂ ਨੂੰ ਸੇਧ ਮਿਲੂ ਵੀ ਜੇ ਇਹ ਸਾਈਕਲ ਚਲਾ ਸਕਦੇ ਆ, ਮਿਹਨਤ ਕਰ ਸਕਦੇ ਆ, ਅਤੇ ਆਪਾਂ ਵੀ ਕਰੀਏ।
ਚੱਲ, ਹਾਂ। ਹੂੰ। ਠੀਕ ਆ। ਤੇ ਹੁਣ ਸਾਨੂੰ ਘੱਟੋ ਘੱਟ ਹੁਣ ਅੱਜ 10ਵਾਂ ਮਹੀਨਾ ਹੋ ਗਿਆ
ਹੂੰ।
ਤੇ 8 ਮਹੀਨੇ ਹੋ ਗਏ ਸਾਈਕਲ ਚਲਾਉਂਦੇ।
ਅੱਛਾ।
ਹੂੰ, ਲਗਾਤਾਰ 8 ਮਹੀਨੇ ਚਲਾਉਣੇ ਆ। ਕੀ ਹੋਇਆ?
ਅਤੇ ਤੈਨੂੰ ਸਰੀਰ 'ਚ ਕੀ ਬਦਲਾਅ ਲੱਗ ਰਿਹਾ ਹੁਣ?
ਸਰੀਰ ਤਾਂ ਐਂ ਵੱਡੀ ਗੱਲ ਲੱਤਾਂ 'ਚ ਜਾਨ ਆ ਗਈ।
ਹਾਂ।
ਊਠ ਕੇ ਬੈਠ ਕੇ ਪਹਿਲਾਂ ਮੈਂ ਇੱਕ ਅੱਧਾ ਵੀ ਨਹੀਂ ਲੱਗਦਾ ਸੀ, ਹੁਣ ਮੈਂ ਲਗਾਤਾਰ 15-20 ਲਗਾਤਾਰ ਬਿਨਾਂ ਸਾਹ ਰੋਕੇ ਲਾ ਦਿੰਦਾ।
ਹਾਂ। ਅੱਛਾ।
ਬਾਕੀ ਸਰੀਰ ਫਿੱਟ ਰਹਿਣ ਲੱਗਿਆ। ਤੇ ਵੱਡੀ ਗੱਲ ਐਂ ਆ, ਪਹਿਲਾਂ ਮੈਂ ਉੱਠਦਾ ਸੀ ਆ 7, 7:30 ਵਜੇ, ਹੁਣ ਮੈਨੂੰ 4:30 ਵਜੇ ਜਾਗ ਆ ਜਾਂਦੀ।
ਹੂੰ। ਅੱਛਾ।
ਹਾਂ, ਬਿਨਾਂ ਅਲਾਰਮ ਤੋਂ ਮੈਂ 4:30 ਵਜੇ ਉੱਠ ਜਾਂਦਾ ਤੇ ਫਿਰ ਮੈਂ ਬੰਦਿਆਂ ਨੂੰ ਪੁੱਛਦਾ, ਗਰੁੱਪ 'ਚ ਮੈਸੇਜ ਕਰਦਾ ਆਪਣੇ ਵਾਲੇ 'ਚ, ਤੇ ਹੈਲੋ ਆ ਜਾਓ ਬਈ, ਉਹ ਕਹਿੰਦੇ ਆ ਗਏ।
ਅੱਛਾ ਜੀ।
ਹੂੰ, ਐਂ ਕਹਿੰਦੇ ਹੁੰਦੇ ਆ।
ਐਂ ਕਹਿ ਦਿੰਦੇ ਆ, ਉਹ ਆ ਗਏ, ਆ ਗਏ।
ਹਾਂ, ਤੇ ਕਈ ਬੰਦੇ ਰਾਤ ਨੂੰ ਅਸੀਂ ਕਹਿੰਦੇ ਅਸੀਂ ਉੱਠਾਂਗੇ, ਉਹ ਉੱਠਦੇ ਨਹੀਂ।
ਹੂੰ। ਉਹ ਫਿਰ ਬੰਦੇ ਹੋਰ ਹੋਣੇ, ਕਬੀਲਦਾਰ ਬੰਦੇ ਹੁੰਦੇ ਆ ਉਹ।
ਹੈਂ?
ਕਬੀਲਦਾਰੀ।
ਨਹੀਂ, ਕਬੀਲ ਜਿਹੜੇ ਦੂਜੇ ਬੰਦੇ ਆ, ਉਹ ਵੀ ਕਬੀਲਦਾਰੀ ਆ ਜਿਹੜੇ ਰੋਜ਼ ਜਾਂਦੇ ਨੇ।
ਕਬੀਲਦਾਰ ਬੰਦੇ ਹੁੰਦੇ ਆ। ਉਹ ਨਹੀਂ, ਉਹ ਕਬੀਲਦਾਰ ਨਹੀਂ ਹੈਗੇ ਫਿਰ।
ਉਹ ਕੀ ਹੈ ਫਿਰ?
ਉਹ ਛੜੇ ਛਾਂਟ ਆ।
ਜਿਹਨੇ ਜੇ ਰਾਤ ਨੂੰ
ਸੜੇ ਸਾਂਢ ਤਾਂ ਆਉਂਦੇ ਨਹੀਂ।
ਜਿਹੜੇ
ਥੱਕ ਕੇ ਦਿਹਾੜੀ ਤੋਂ ਆਉਂਦੇ ਆ।
ਆਉਂਦੇ ਲੈ।
ਜਿਹੜੇ ਦਿਨੇ ਕੰਮ ਕਰਦੇ ਆ ਸਾਰਾ ਦਿਨ ਬਈ, ਫਿਰ ਉਹ ਤੜਕੇ ਕਿੱਥੇ ਉੱਠਿਆ ਜਾਂਦਾ ਬਹੁਤ।
ਏਦਾਂ
ਹੂੰ।
ਸਰੀਰ ਜੁੜ ਜਾਂਦਾ।
ਗੱਲਾਂ ਹੋਰ ਸੁਣਾ ਬਾਈ, ਉਹ ਬਲਵੀਰ।
ਵਧੀਆ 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 ਵਧੀਆ।
ਵਧੀਆ। ਹਾਂ, ਤੂੰ ਵਿੱਕੀ ਨਾਲ ਆ ਗਿਆ ਹੈ ਪੱਕਾ?
ਹੈਂ?
ਵਿੱਕੀ ਨਾਲ ਆ ਗਿਆ।
ਵਿੱਕੀ ਇਹ ਕਹਿੰਦਾ ਸਬਜ਼ੀ ਲਾਉਣੀ ਆ, ਮੈਂ ਚੱਲ ਸਬਜ਼ੀ ਲਾ ਦਿੰਦੇ ਹਾਂ, ਘਰੇ ਵੀ ਕੰਮ ਕਰਨਾ ਸੀ, ਮੈਂ ਕਿਹਾ ਘਰੇ ਬਾਅਦ ਚੋਂ ਕਰਦੇ, ਪਹਿਲਾਂ ਇਹਦਾ ਕਰਾਇਆ ਆਈਏ।
ਉਹ ਬਸ ਠੀਕ ਆ, ਠੀਕ ਬਸ ਠੀਕ ਆ।
ਅੱਛਾ,
ਹੂੰ।
ਹੂੰ ਹੂੰ।
ਟਾਈਫਾਇਡ ਹੋਇਆ ਪਿਆ, ਜਾ ਕੇ ਦਵਾਈ ਦਵੂਈ ਲੈ ਕੇ ਆਉਣੀ ਆ।
ਟਾਈਫਾਇਡ ਦਾ ਟੈਸਟ ਕਰਾ ਕੇ ਲਿਆਉਣਾ, ਡੇਂਗੂ ਦੀ ਬਿਮਾਰੀ ਵੱਧ ਗਈ ਹੈ।
ਤੁਸੀਂ ਵੀ ਹੇਮਕੁੰਟ ਸਾਹਿਬ ਗਏ ਸੀ ਇੱਕ ਵਾਰੀ ਹਨਾ, ਬਲੌਗ ਬਣਾਏ ਸੀ ਤੂੰ?
ਹਾਂ।
ਤੇ ਉਹਦੇ ਕਿੰਨੇ ਆਪਾਂ ਚਲੋ ਅਸੀਂ ਬਾਈ ਆਪਾਂ ਤਲਵੰਡੀ ਵਾਲਾ ਬਲੌਗ ਵਧੀਆ ਚੱਲ ਗਿਆ ਸੀ।
ਹੈਗਾ, ਹੈਗਾ ਮੇਰਾ ਬਲੌਗ।
ਕਿੰਨੇ ਵਿਊ ਆ ਗਏ ਸੀ ਉਹ?
ਵਧੀਆ ਚੱਲ ਪਿਆ ਸੀ ਤਾਂ ਬਲੌਗ ਵਧੀਆ ਸੀ। ਉਹ ਲਾਸਟ ਬਲੌਗ ਹੀ ਸੀ, ਦੁਬਾਰਾ ਤੋਂ ਬਣਾਇਆ ਨਹੀਂ ਗਿਆ।
ਕਿੰਨੇ ਵਿਊ ਆ? ਕਿੰਨੇ ਵਿਊ ਆ ਗਏ ਸੀ ਉਹਦੇ?
ਇਹ ਤੋਂ ਬਾਅਦ ਗਏ ਗਈ
ਵਾਹਵਾ ਆ ਗਏ ਸੀ ਉਹਦੇ,
ਹੂੰ, ਬਾਵਾ ਕਿੰਨੇ ਮਤਲਬ?
ਨਹੀਂ।
2-3 ਲੱਖ ਰੁਪਏ ਆ ਗਏ ਸੀ।
ਅੱਛਾ, ਹਾਂ, ਇੰਨਾ ਦੱਸ ਦੇ।
ਹਾਂ।
ਹੈਂ?
ਨਹੀਂ, 7,000 ਹੀ ਆਏ ਸੀ।
ਫਿਰ ਲੈ, ਉਹ 7000 ਵੀ ਬਹੁਤ ਆ ਆਪਣੇ ਵਾਸਤੇ ਤਾਂ, ਮੈਨੂੰ ਤਾਂ ਇਹ 35-40 ਆਉਂਦੇ ਆ ਵਿਊ।
ਚਾ ਬਹੁਤ ਆ 7000 ਵੀ।
ਅੱਛਾ।
ਹੂੰ।
ਬਣਾਇਆ ਕਰ ਬਲੌਗ ਰੋਜ਼ ਰੋਜ਼, ਫੇਰ ਚੱਲਣਾ।
ਅਸੀਂ ਗਏ ਜੀ ਮਾਤਾ ਦੇ, ਸਾਡਾ ਤਾਂ 2000 ਤੋਂ ਨਹੀਂ ਟੱਪਿਆ।
ਅੱਛਾ ਹਾਂ।
ਆ ਫੋਨ ਕਿਹਦੇ ਚੱਲੀ ਜਾਂਦਾ ਓਏ?
ਓਏ ਇਹ ਵੀ
ਮੇਰੇ ਹੀ ਆ।
ਇਹਦੇ ਹੀ ਆ।
ਅੱਛਾ, ਕੀ?
ਇਹ ਇਹਨਾਂ ਨੇ ਵੀ ਬਣਾਏ ਸੀ ਵਲੌਗ ਇਹ ਸਗਨਾਂ ਦੇ ਬਈ ਉੱਥੇ ਗਏ
ਹਾਂ
ਸਾਗਣੇ ਦਾ ਦਮ ਚੜ ਗਿਆ।
ਨੈਣਾ ਦੇਵੀ ਦੇ। ਇਹ ਦੇਖੀ ਉੱਥੇ ਜਾ ਕੇ ਕਰਨ।
ਹਾਂ ਹਾਂ
ਹਾਂਜੀ ਸਗਨ ਕਰੇ, ਹਾਂਜੀ ਅਸੀਂ ਇੱਥੇ ਆ ਗਏ ਜੀ, ਕੱਚੀ ਪਹਾੜੀ ਪਹੁੰਚਣ ਵਾਲੇ ਆ, ਅਸੀਂ ਫਲਾਨੀ ਜਗ੍ਹਾ ਤੇ ਆ ਗਏ ਜੀ।
ਹਾਂ, ਸਹੀ ਗੱਲ ਆ।
ਆ ਗਈ ਸਾਡੀ ਟ੍ਰੇਨ।
ਹੂੰ।
ਆਈਫੋਨ ਉਹ ਨਾ ਐਡਿਟ ਕਰਕੇ ਉਹ ਗੱਲ ਵੱਖਰੀ ਬਣ ਜਾਂਦੀ ਹੈਗੀ।
ਉਹ ਐਂ ਤਾਂ ਹੈ, ਫਰਕ ਆ, ਵਧੀਆ ਹੁੰਦਾ, ਪੈਂਦਾ ਹੀ ਆ।
ਫਰਕ ਤਾਂ ਪੈਂਦਾ ਹੀ ਹੈਗਾ।
ਐਂਡਰਾਇਡ ਫੋਨ 'ਚ ਉਹ ਗੱਲ ਨਹੀਂ ਬਣਦੀ।
ਉਹ ਬਣਦੀ ਨਹੀਂ ਭਾਵੇਂ ਕਿਹੜਾ ਮਰਜ਼ੀ ਕਿੱਡਾ ਮਹਿੰਗਾ ਹੋਵੇ।
ਬਣਦੀ ਨਹੀਂ ਹੈਗੀ। ਉਹੀ ਤਾਂ ਗੱਲ ਆ, ਵਿੱਚ ਉਹਦੇ ਮਾੜੀ ਜਿਹੜੀ ਐਡੀਟਿੰਗ ਪਾਈ ਹੋਵੇ ਤੇ ਉਹ ਚੀਜ਼ ਮੱਲੋ ਮੱਲੀ।
ਹੂੰ। ਕਿੱਡਾ ਕਿੱਡਾ ਮਰਜ਼ੀ ਐਂਡਰਾਇਡ ਮਹਿੰਗਾ ਹੋਵੇ।
ਐਂਡਰਾਇਡ ਫੋਨ ਜਿਹੜਾ ਮਰਜ਼ੀ ਹੋਵੇ ਉਹ 'ਚ
ਹਾਂ,
ਹਾਂ, ਆਈਫੋਨ ਦੀ ਕੋਈ ਰੀਸ ਨਹੀਂ ਹੈਗੀ।
ਪਰ ਜਾਂ ਸੈਮਸੰਗ ਤੋਂ ਬਿਨਾਂ ਸੈਮਸੰਗ ਦੇ ਕੈਮਰੇ ਵਧੀਆ।
ਆਈਫੋਨ ਦੀ ਉਹਦੀ। ਹੂੰ। ਨਹੀਂ ਵਧੀਆ। ਤੇ ਹੋਰ ਦੱਸ ਹੁਣ ਸਬਜ਼ੀ ਫਿਰ ਕਿਹੜੀ ਕਿਹੜੀ ਲਾਉਣੀ ਆ, ਦੱਸ ਇੱਕ ਵਾਰੀ।
ਵਧੀਆ ਸਬਜ਼ੀ ਲਾਈਏ ਪਹਿਲਾਂ ਤਾਂ ਆਪਾਂ ਇੱਥੇ ਪਹਿਲਾਂ ਖੱਬਲ ਪੱਟੀ ਆ, ਬਾਹਲਾ ਹੋ ਗਿਆ।
ਨਹੀਂ ਖੱਬਲ ਤਾਂ ਠੀਕ, ਟਰੈਕਟਰ ਤਾਂ ਲਿਆਉਣੇ ਆਪਣਾ ਵਾਲਾ।
ਖੱਬਲ ਮੈਂ ਟਰੈਕਟਰ ਲੈ ਕੇ ਆਉਣਾ ਆਪਾਂ ਪਹਿਲਾਂ।
ਟਰੈਕਟਰ ਕਿੱਥੇ ਵੜੇਗਾ, ਸਾਰੇ ਬੂਟੇ ਪੱਟ ਦੋਗੇ ਤੁਸੀਂ।
ਬੂਟੇ ਨੂੰ ਇੱਥੇ ਬਾਗ ਲੱਗਿਆ ਇੱਥੇ।
ਬੂਟੇ ਹੈ ਵੀ ਨਹੀਂ ਸਰ।
ਆ ਕਿਹਦਾ ਨੰਬਰ ਆ? 9 9।
ਕੋਈ ਨਾ ਬਾਅਦ 'ਚ ਤੱਕ ਲਈ।
ਚੱਕੇ ਤੋਂ ਪਤਾ ਲੱਗੂ ਜੀ ਹੁੰਦਾ।
ਤੇ ਸਬਜ਼ੀ ਦੱਸ ਕਿਹੜੀ ਕਿਹੜੀ ਲਾਉਣੀ ਆ, ਇਹ ਤਾਂ ਦੱਸ।
ਬਾਬੂ ਤਾਂ ਨਹੀਂ ਹੈ ਕਿਤੇ। ਸਾਗ ਜੀ।
ਸਾਗ ਸਰੋਂ ਤੇ ਖਸ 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 ਖਸ।
ਸਰੋਂ ਲਾ ਦੇਣੀ ਇੱਕ ਤਾਂ ਆਪਾਂ, ਇੱਕ ਮੂਲੀਆਂ।
ਖਸ ਖਸ ਲਾ ਦੇਣੇ ਆ, ਡੋਡੇ ਬੀਜ ਦੇਣੇ ਆ, ਡੋਡੇ ਡੋਡੇ ਕਰ ਦੇਣੇ ਆ ਪਿੰਡ 'ਚ।
ਦੁਨੀਆ ਹਿਲਾ ਦੇਣੀ ਆ, ਦੁਨੀਆ ਹਿਲਾ ਦੇਣੀ ਆ ਆਪਾਂ ਦੁਨੀਆ ਜੀ ਸਾਰੇ।
ਨਹੀਂ ਚੱਲ ਦੱਸ ਕਿਹੜੇ ਕਿਹੜੇ ਆਉਣੇ ਕੰਮ ਤੇ।
ਗੱਟੇ ਭਰ ਭਰ ਡੋਡਿਆਂ ਦੇ ਕੱਢਣੇ ਆ।
ਚੱਲ ਦੱਸ ਤਾਂ ਦੇ।
ਲੋਕਾਂ ਨੂੰ ਠੰਡ ਲੱਗ।
ਸਰੋਂ ਲਾਉਣੀ ਇੱਕ ਪਹਿਲਾਂ ਆਪਾਂ, ਗਾਜਰਾਂ ਲਾਉਣੀਆਂ,
ਠੀਕ ਆ।
ਮੂਲੀ, ਸ਼ਲਗਮ।
ਹੂੰ ਹੂੰ।
ਮੂਲੀ, ਸ਼ਲਗਮ ਤੇ ਰੇ ਵੀ ਪਾਵਾਂਗੇ।
ਰੇ ਨਹੀਂ ਪਾਉਣੀ ਰੂੜੀ ਦੀ?
ਰੇ ਰੂੜੀ ਦੀ ਪਾਵਾਂਗੇ ਬਈ ਆਪਾਂ।
ਹੈਂ?
ਬਰੋਕਲੀ ਵੀ ਲਾਵਾਂਗੇ ਆਪਾਂ।
ਰੂੜੀ
ਠੀਕ ਆ।
ਰੂੜੀ ਰੇ ਗੋਭੀ ਲਾ ਦੇਣੀ ਇੱਕ ਮੈਂ ਕਹਿੰਦਾ।
ਬਰੋਕਲੀ ਦੀ ਫੱਕ ਬੀਜ ਕੇ, ਠੀਕ ਆ, ਤੂੰ ਉਧਰ ਬੀਜ ਲਿਆ ਦੇ ਘਰੇ, ਫੱਕ ਲਾ ਦੂੰ ਮੈਂ ਇੱਧਰ ਬਾਅਦ ਚ।
ਹੂੰ। ਠੀਕ ਆ। ਇਹ ਬਸ ਠੀਕ, ਬਸ ਠੀਕ ਆ।
ਅਦਰਕ।
ਅਦਰਕ ਕੀ ਕਰਨਾ?
ਅਦਰਕ ਨਹੀਂ ਲਾਉਂਦੇ?
ਅਦਰਕ ਕਿੱਥੇ?
ਅਦਰਕ ਕੀ ਕਰਨਾ?
ਅਦਰਕ ਹੁੰਦਾ ਨਹੀਂ, ਕਰਦਾ ਨਹੀਂ।
ਚਲ ਅਦਰਕ ਰਹਿਣ ਦਾਂਗੇ।
ਉਹ ਲਾਵਾਂਗੇ ਬਸ ਆਹ ਜਿਹੜੀਆਂ ਚੀਜ਼ਾਂ ਹੈਗੀਆਂ ਆਪਣੀਆਂ। ਇੱਕ ਦੂਜੀ ਫੁੱਲ ਗੋਭੀ ਲਿਆ ਕੇ ਲਾ ਦਾਂਗੇ ਬਾਅਦ 'ਚ,
ਹੂੰ। ਠੀਕ ਆ।
ਹੂੰ
ਫੱਕ ਲਿਆ ਕੇ ਲਾ ਦਾਂਗੇ।
ਠੀਕ ਠੀਕ ਆ, ਲਾ ਦਿੰਦੇ ਆ।
ਹੂੰ।
ਤੁਸੀਂ ਗਲਾਸ ਜੇ ਮਾਂਜ ਤੇ ਮਿੱਟੀ ਨਾਲ,
ਹਾਂ,
ਤੂੰ ਵੀ ਮਾਰ ਦੇ।
ਮੈਂ ਤਾਂ ਧੋਈ ਦਿੰਦਾ ਉਹਨੂੰ।
ਆਲੂ ਵੀ ਬੀਜ ਦਾਂਗੇ ਮੈਂ ਕਿਹਾ ਨਾਲ।
ਉਹ ਆਲੂ ਦਾ ਕੱਟਾ ਲਿਆਓ ਓਏ।
ਛੋਟੇ ਛੋਟੇ ਆਲੀਆਂ ਲਿਆਉਣੀਆਂ ਪੈਣਗੀਆਂ।
ਆਲੂ ਓਏ ਹੁੰਦੇ ਤਾਂ ਆਲੂ ਹੀ ਆ ਉਹ।
ਆਹੋ ਬੀ,
ਹੂੰ।
ਓਏ ਆਲੂ ਹੀ ਹੁੰਦੇ ਆ, ਵੀ ਨਹੀਂ ਹੁੰਦਾ।
ਛੋਟੇ ਛੋਟੇ ਆਲੂ ਹੁੰਦੇ ਆ, ਵੱਡੇ ਹੋ ਜਾਣਗੇ ਵਧੀਆ।
ਆਹੋ ਬੀ ਹੁੰਦਾ ਉਹ, ਉਹਨੂੰ ਬੀ ਕਹਿੰਦੇ ਆ।
ਬਟ ਅੱਡੇ ਅੱਡੇ ਹੋ ਜਾਣਗੇ ਦੇਖ ਲਾ।
ਹਾਂ, ਉਹੀ ਤਾਂ ਗੱਲ ਆ।
ਉਹਨੂੰ ਬੀ ਕਹਿੰਦੇ ਆ ਆਲੂਆਂ ਦਾ ਬੱਲਿਆ। ਸਿਰਾ
ਤੇ ਸਫਾਈ ਆ ਤੇ ਐਂ ਨਾ, ਸਬਜ਼ੀ ਸੌਂਗਣਾ ਵੀ ਪਈ ਆ।
ਸ਼ੌਂਕ ਨਾਲ ਬੀਜਣੀ
ਸੌਂਗ ਨਾਲ ਹੀ
ਕੰਮ ਕਰ,
ਆ, ਚਾਹੇ 2 ਘੰਟੇ ਵੱਧ
ਬੀਜਣੀ ਹੈਗੀ।
ਗੱਲ ਸੁਣ ਲਾ ਬਲਬੀਰ, ਸੌਂਗਣਾ ਸਬਜ਼ੀ ਜਾਣੀ ਅੱਜ ਮੈਂ ਸਾਰਾ ਦਿਨ ਇੱਥੇ ਹੀ ਲੱਗ ਜੂ।
ਲੱਗ ਜਾਣ।
ਚੱਲ ਐਂ ਕਰ, ਮੇਰੀ ਗੱਲ ਸੁਣ।
ਹਾਂ।
ਭੰਗ
ਉਹ ਵਾੜ ਮੁੱਕੀ ਲਿਆ।
ਉਹ ਐਂ ਨਾ ਕਹਿ ਯਾਰ, ਅਮਲੀ ਤੂੰ ਆ, ਗੱਲ ਹਟੇ ਤੇਰਾ। ਤੇ ਬਾਕੀ ਹੁਣ ਵਿੱਕੀ, ਤੇ ਤੂੰ ਕਿੰਨੀ ਪੜ੍ਹਾਈ ਕੀਤੀ?
ਬਲੌਗ ਚੱਲ ਰਿਹਾ ਅੱਜ।
ਮੈਂ ਪਹਿਲਾਂ 10ਵੀਂ ਕੀਤੀ ਆ, ਫਿਰ 12ਵੀਂ ਕੀਤੀ, ਨੌਕਰੀ ਕੀਤੀ ਆ, ਮੈਂ ਹਟ ਗਿਆ ਹੁਣ।
ਉਹ ਤੂੰ ਨੌਕਰੀ ਵੀ ਕਰਕੇ ਆਇਆ ਸੀ ਹਨਾ? ਹਾਂ, ਵਿੱਕੀ ਨੇ ਬਾਈ ਯਾਰ ਪਾਣੀ ਨਹੀਂ, ਪਾਣੀ ਪੱਤ ਕਿੱਥੇ,
ਪਾਣੀਪਤ।
ਨਾ ਨਾ,
ਦਿੱਲੀ ਦਿੱਲੀ
ਪਾਣੀਪਤ ਨਹੀਂ, ਦਿੱਲੀ ਦਿੱਲੀ।
ਦਿੱਲੀ ਦਿੱਲੀ ਦਿੱਲੀ, ਫਿਰ ਗੁੜਗਾਉਂ, ਫਿਰ ਚੰਡੀਗੜ੍ਹ।
ਦਿੱਲੀ। ਹਾਂ, ਚੰਡੀਗੜ੍ਹ।
ਚੰਡੀਗੜ੍ਹ।
ਤੇ ਡੇਢ ਸਾਲ
ਅਜੇ ਵੀ ਡੇਰਾ ਬੱਸੀ ਕੰਮ ਕਰਦੇ ਰਹੇ ਹਾਂ ਜੀ ਉੱਥੇ ਪਹਿਲਾਂ।
ਹਾਂ, 1.5 ਸਾਲ ਹੈ।
ਡੇਰਾ ਬਸੀ।
ਹਾਂਜੀ, ਜੀਰਕਪੁਰ, ਚੰਡੀਗੜ੍ਹ, ਪੰਚਕੂਲਾ ਕੋਲੇ।
ਅੱਛਾ
ਅੱਛਾ ਅੱਛਾ, ਇੱਧਰ।
ਅੱਛਾ, ਕੀ ਕੰਮ ਕਰਦੇ ਨੇ?
ਹਾਂਜੀ।
ਕੀ ਕੰਮ ਕਰਦਾ?
ਪਲੰਬਰ ਦਾ।
ਨਹੀਂ ਬੋਲੋ, ਕੰਮ ਦਾ ਕੰਮ ਹੀ ਆ, ਵਧੀਆ ਕੰਮ ਆ ਪਲੰਬਰ ਦਾ।
ਹੋਰ ਦਾ ਸਿੱਖਿਆ ਨਹੀਂ ਕੰਮ ਤੂੰ?
ਹੈਂ?
ਮਿਸਤਰੀ ਨਹੀਂ ਬਣਿਆ?
ਨਾ ਨਾ, ਉਤਰੋਂ ਗਏ ਜੀ ਕੰਮ ਕਰਨਾ ਆਪਾਂ ਫਲੈਟ ਦੇ ਵਿੱਚ।
ਹੂੰ।
ਰਮੂ ਨਾ ਹੈ ਆ ਹੁਣੀ ਗਿਆ ਸੀ।
ਜੀ।
ਹਾਂ, ਮੈਨੂੰ ਹਾਂ ਹੋਏ ਸੀ 7 ਮਹੀਨੇ।
ਹੋਣਗੇ। ਉਦੋਂ ਮੈਂ ਚੰਡੀਗੜ੍ਹ ਹੀ ਸੀ ਉੱਥੇ।
ਅੱਛਾ, ਰੰਮੂ ਨਾਲ ਗਿਆ ਸੀ।
ਚੰਡੀਗੜ੍ਹ ਦੀ ਤੂੰ ਦੱਸਿਆ ਤਾਂ
ਹਾਂ,
ਉਦੋਂ ਉੱਥੇ ਹੀ।
ਹੈ ਨਹੀਂ, ਇਸ ਨੂੰ ਮਿਲ ਕੇ ਆਉਂਦੇ।
ਮੈਨੂੰ ਕੀ ਪਤਾ ਸੀ।
ਲੈ ਸਾਨੂੰ ਕੀ ਪਤਾ ਸੀ ਅਮਲੀ ਯਾਰ ਆਊ ਸਾਡਾ ਇੱਥੇ।
ਠੀਕ ਆ।
ਰੰਮੂ ਉੱਥੇ ਕੰਮ ਕਰਦਾ ਸੀ।
ਹੂੰ।
ਠੀਕ ਆ, ਬਿਲਡਿੰਗਾਂ ਜੀਆਂ 'ਚ ਵੀਡੀਓ
ਵੈਲਡਿੰਗ ਆਈ ਹੈ।
ਹੂੰ।
ਉਹਦੀਆਂ ਉਹ ਪਾਈਆਂ ਹੋਈਆਂ ਨੇ ਜੀ ਸਟੋਰੀਆਂ।
ਹੁਣ ਵੀ ਉਹ ਸੱਦੀ ਜਾਂਦੇ ਉੱਥੇ, ਕਹਿੰਦੇ ਆਇਓ
ਸਟੋਰੀਆਂ
ਤਿਤਲੀਆਂ ਤਿਤਲੀਆਂ ਦੇਖ ਕਿੰਨੀਆਂ ਸੋਹਣੀਆਂ।
ਸਰ ਤੁਸੀਂ।
ਕਿਹਦੀਆਂ ਕਿੰਨੀਆਂ ਘੈਂਟ ਆ ਨਾ।
ਕਾਲਿਆ।
ਗਾਇਕ ਉਹਨਾਂ ਦੀ ਆਦਤ ਆ ਹਰੇਕ ਫੁੱਲ ਤੇ ਬਹਿਣਾ।
ਬਾਹਲੀ ਸੋਹਣੀ ਤਿਤਲੀ ਬਣਾਈ ਆ ਰੱਬ ਨੇ, ਚੀਜ਼ ਬਾਹਲੀ ਸੋਹਣੀ ਬਣਾਈ ਆ।
ਕੀ ਤਾਂ
ਜੇ ਫੰਗਾਂ ਨੂੰ ਹੱਥ ਲਾ ਦਈਏ ਤਾਂ ਫੰਗ ਟੁੱਟ ਜਾਂਦੇ ਯਾਰ।
ਉਹ ਪਤਲੇ ਵਾਲੇ ਹੁੰਦੇ ਆ।
ਹਾਂ, ਰੰਗ ਵੀ ਲੱਗ ਜਾਂਦਾ, ਹੱਥਾਂ ਨੂੰ ਰੰਗ ਲੱਗ ਜਾਂਦਾ।
ਰੰਗ ਲੱਗ ਜਾਂਦਾ ਹੱਥਾਂ ਨੂੰ, ਰੰਗ ਲੱਗ ਜਾਂਦਾ।
ਬਾਹਲੀ ਸੋਹਣੀ ਚੀਜ਼ ਬਣਾਈ ਆ ਨਾ ਕੁਦਰਤ ਆ ਬਈ।
ਹੁਣ ਜਿੱਥੇ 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 ਹੁਣ ਯੂਰਪ ਚ ਕੁੱਦਾ ਗਿਆ ਹੋਇਆ, ਇਟਲੀ ਚ ਵਗ ਗਿਆ ਮੈਨੂੰ ਲੱਗਦਾ, ਅੱਜ ਇਟਲੀ ਚ ਐਂਟਰ ਹੋ ਗਿਆ।
ਹਾਂ।
ਹੂੰ।
ਬੜਾ ਵਧੀਆ ਮੌਸਮ ਆ ਉੱਧਰ ਬਈ ਓਏ, ਹਰਿਆਲੀ ਤੇ ਹਰਿਆਲੀ,
ਬਾਈ ਬਹੁਤ
ਉਹ ਮੌਸਮ ਦਾ
ਕੋਈ ਹਾਰਨ ਨਹੀਂ, ਕੋਈ ਪਾਣੀ ਹੈ, ਸਵੇਰੇ ਉੱਠਦਾ ਚਿੜੀਆਂ ਦੀ ਚੀਂ ਚੀਂ।
ਚੇਂਜ ਜੇ।
ਬਹੁਤ ਵਧੀਆ ਦੇਸ਼ ਆ ਬਈ, ਸਫਾਈ ਆ ਉੱਧਰ ਬਈ।
ਬਾਲੇ ਵਧੀਆ ਯੂਰਪ ਦੇ ਆ ਆਪਣੇ ਤਾਂ।
ਕੁਦਰਤ ਨੂੰ ਸਾਂਭਿਆ ਹੋਇਆ, ਆਪਣੇ ਤਾਂ ਵੱਢ ਦਿੰਦੇ ਆ ਹਰੇਕ ਜਿਹੜਾ ਦਰਖਤ ਦੀਂਹਦਾ ਚੱਕੋ ਜੀ।
ਸਾਈਕਲ ਤੇ ਵਧੀਆ। ਮੈਂ ਆਪਾਂ ਵੀ ਬਸ ਐਂ ਹੌਲੀ ਜਾ, ਆਪਾਂ ਹੁਣ ਅੱਗੇ ਦਸੰਬਰ ਤੋਂ ਸਟਾਰਟ ਕਰ ਦੇਣਾ। ਜਿੰਨੇ ਦਾ ਹੁਣ ਆਪਣਾ ਘੱਟੋ ਘੱਟ ਮਹੀਨੇ 2 ਮਹੀਨੇ ਦਾ ਹੈਗਾ ਆਪਣਾ ਵਧੀਆ ਰਾਜਸਥਾਨ ਦਾ।
ਹਾਂਜੀ। ਠੀਕ, ਜੈਸਲਮੇਰ ਬਹੁਤ ਘੈਂਟ ਦੇਖਣ ਵਾਲੀ ਜਗ੍ਹਾ ਰਾਤ ਨੂੰ ਕਹਿੰਦੇ।
ਰਾਜਸਥਾਨ
ਜੈਸ
ਹੂੰ।
ਕਿੰਨੇ ਦਿਨ ਲਾ ਕੇ ਆਇਆ ਫਿਰ ਰਾਜਸਥਾਨ ਤੂੰ ਜ਼ਿਆਦਾਤਰ?
ਗੱਲ ਸੁਣ ਮੇਰੀ, ਇੱਥੋਂ ਪੈਂਦਾ 700 ਕਿਲੋਮੀਟਰ ਜੈਸਲਮੇਰ, ਠੀਕ ਹੈ।
ਠੀਕ ਹੈ ਜੀ, ਜੈਸਲਮੇਰ।
ਹੂੰ।
ਹਾਂ, ਤੂੰ ਆਪ ਹੀ ਦੇਖ ਲੈ, ਦਿਨ ਚ ਜੇ ਆਪਾਂ 100 ਕਿਲੋਮੀਟਰ ਆਮ ਕੱਢੀਏ, ਊਂ ਤਾਂ ਨਿਕਲ ਤਾਂ 200 ਵੀ ਜਾਂਦਾ, 150 ਵੀ ਨਿਕਲ ਜਾਂਦਾ, 100 ਠੀਕ ਆ।
ਹੂੰ।
ਦਿਨ ਦਾ 100 ਕੱਢੀਏ, 7 ਦਿਨ ਲਾ ਲਾ ਪਹੁੰਚਣ ਤੇ।
ਹਫ਼ਤਾ।
ਫਿਰ ਕੀ ਹੁੰਦਾ ਬਈ, ਵੱਧ ਘੱਟ ਤੇ ਪੱਟ ਫੁੱਲ ਜਾਂਦੇ ਆ?
ਨਹੀਂ, ਗੱਲ ਪੱਟ ਦੀ ਨਹੀਂ ਗੱਲ, ਅੱਗੇ ਹੁਣ ਉੱਧਰਲਾ ਏਰੀਆ
ਹਾਂ।
ਦੂਜੇ
ਹੈਗਾ ਰੁੱਖਾ, ਰਹਿਣ ਦੀ ਵੀ ਟਿਕਾਣਾ ਹੁੰਦਾ।
ਰਹਿਣ ਸਹਿਣ ਦਾ ਟਿਕਾਣਾ ਵੀ
ਅੱਛਾ।
ਮੁੜ ਕੇ ਆਏ ਰਾਤ ਨੂੰ ਰਹਾਂਗੇ ਕਿੱਥੇ?
ਕਰਨਾ ਹੁੰਦਾ।
ਜੇ ਮੰਨ ਕੇ 200 ਵੀ ਕੱਢਤਾ, ਕੀ ਅੱਗੇ ਐਂ ਸੋਚਿਆ ਵੀ ਹੋਵੇ ਆਪਾਂ ਅੱਜ ਇੰਨਾ ਕੱਢਣਾ, ਇੱਥੋਂ ਤੱਕ ਆਪਣਾ ਉੱਥੇ
ਹੂੰ।
ਇੱਥੇ ਆ ਕੇ ਆਪਾਂ ਰਹਿਣਾ ਗਾ,
ਰਹਿਣਾ।
ਹੂੰ।
ਹਾਂ,
ਕੈਂਪਿੰਗ ਕੁੰਪਿੰਗ ਕਰਨੀ।
ਅੱਛਾ।
ਕੈਂਪਿੰਗ ਕੈਂਪਿੰਗ ਲਾ ਲਾ ਕਈ ਵਾਰ ਆਪਾਂ ਹੁਣ।
ਬਾਕੀ ਤਾਂ ਸੱਪ ਸੁੱਪ ਹੋਰ ਹਿਸਾਬ ਦੇ ਹੁੰਦੇ ਉੱਧਰਲੇ।
ਹਾਂ, ਰੁੱਖੇ ਰੁੱਖੇ ਆ ਸਰ।
ਹਾਂ, ਉਹ ਤਾਂ ਹੈ।
ਰੁੱਖੇ ਹੀ ਸੱਪ ਆ ਉੱਧਰ।
ਇੱਧਰ ਤਾਂ ਚੱਲ ਪੰਜਾਬ 'ਚ ਤਾਂ ਲੋਟ ਆ ਗਏ ਸੀ, ਜਿਵੇਂ ਤੁਹਾਡਾ ਤੁਸੀਂ ਵਗ ਜਾਂਦੇ ਸੀ ਕਿਸੇ ਗੁਰੂ ਘਰ ਵਗ
ਗੁਰਦੁਆਰੇ।
ਇੱਥੇ ਤਾਂ ਐਂ ਹੁਣ 10 ਕਿਲੋਮੀਟਰ ਗੁਰਦੁਆਰਾ ਸਾਹਿਬ ਹੈਗਾ,
ਜਾਂਦੇ। ਹਾਂ।
ਹੂੰ।
ਪਿੰਡ 'ਚ ਵੀ ਹੈਗਾ, ਪਿੰਡ 'ਚ ਵੀ ਰਹਿ ਸਕਦੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ।
ਹਾਂ।
ਹੂੰ।
ਉੱਥੇ ਐਂ ਉੱਧਰ ਔਖਾ।
ਉੱਧਰ ਨਹੀਂ ਹੈਗਾ, ਉੱਧਰ ਤਾਂ ਫਿਰ ਤੁਹਾਨੂੰ ਆਪਦਾ ਕਰਨਾ ਪਊ ਹੱਲ ਰਹਿਣ ਦਾ।
ਹੂੰ।
ਉਹੀ ਤਾਂ ਗੱਲ ਆ।
ਹੂੰ।
ਹੁਣ ਮੈਂ ਹੁਣ ਕੈਂਪਿੰਗ ਸਾਰਾ ਕੁਝ ਲੈ ਕੇ ਜਾਣਾ ਆਪਾਂ ਨਾਲ।
ਹੂੰ।
ਅਸੀਂ ਹੈਗੇ ਆ ਮੈਨੂੰ ਤਿੰਨ ਮੁੰਡੇ ਇੱਕ ਭੁੰਦੜ ਵਾਲਾ ਮੁੰਡਾ ਵੀ ਕਹਿੰਦਾ, ਅਮਰਪਾਲ, ਉਹ ਵੀ ਕਹਿੰਦਾ।
ਅੱਛਾ। ਅੱਛਾ ਅੱਛਾ।
ਗੁੱਗਾ ਮੈੜੀ, ਜੈਸਲਮੇਰ,
ਹੂੰ।
ਹੂੰ।
ਸਾਲਾਸਰ ਸਭ ਦੇਖਿਆ ਇੱਧਰ ਨੂੰ।
ਤੇ ਜਾ ਕੇ ਉਧਰ?
ਕਿੱਧਰ ਜਾਣ ਦਾ ਹੈ ਤਾਂ ਹੈਗਾ ਪ੍ਰੋਗਰਾਮ ਉੱਧਰ ਨੂੰ।
ਨਹੀਂ, ਪਹਿਲਾਂ ਗਿਆ ਨਹੀਂ ਮੈਂ ਗਿਆ।
ਨਾ ਨਾ, ਪਹਿਲਾਂ ਹੈਗਾ ਜੀ, ਕੈਂਸਲ ਕਰਤਾ।
ਇਹਨੂੰ ਵੀ ਨਾਲ ਹੀ ਲੈ ਜਾਓ ਸਾਈਕਲ ਤੇ।
ਸਾਈਕਲ ਇੱਕ ਹੋਰ ਲੈ ਰੇਂਜਰ ਲਿਆਉਣਾ ਪਊਗਾ ਕਰ ਦੂਜਾ ਦੇ ਕਿੱਥੇ।
ਲੋੜ ਹੀ ਨਹੀਂ ਜਮਾ ਚੱਕ ਲਈ।
ਰੇਂਜਰ ਮੇਰੇ ਨਾਲ ਲੈ ਜੀ ਨਾ।
ਹੂੰ ਤੇ ਏ ਤੇਰੇ ਵਾਲਾ ਚੱਕ ਲਈ, ਉਹ ਬਠਿੰਡਾ ਹੀ ਟੱਪਣਾ ਇਹਨੇ।
ਇੱਕ ਦਿਨ ਹੀ ਚੱਲੂ ਫਿਰ ਉਹਦਾ।
ਹੂੰ।
ਨਹੀਂ, ਸਹੀ ਗੱਲ ਆ, ਜੇ ਉੱਥੇ ਠੰਡਾ 'ਚ ਮੌਸਮ ਬਹੁਤ ਘੈਂਟ ਹੁੰਦਾ।
ਓਏ ਹੁਣ ਆਇਆ ਅਸੀਂ ਦਸੰਬਰ 'ਚ ਸੋਚਿਆ, ਮੈਂ ਕਿਹਾ, ਉਹ ਕਹਿੰਦੇ, ਮੈਂ ਕਈ ਬੰਦਿਆਂ ਨੂੰ ਪੁੱਛਿਆ ਆਪਣੇ ਜਿਹੜੇ ਗਈਆਂ ਨੇ ਨਹੀਂ ਬੈਠੇ ਹੁੰਦੇ, ਉਹ ਕਹਿੰਦੇ ਦਸੰਬਰ 'ਚ ਇਹੋ ਜਿਹਾ ਮੌਸਮ ਹੋਊ।
ਹੂੰ।
ਅੱਛਾ।
ਬਹੁਤ ਘੈਂਟ ਠੰਡਾ ਰਹਿੰਦਾ।
ਫਿਰ ਤਾਂ ਠੀਕ ਆ।
ਪਰ ਉਹੀ ਤਾਂ ਗੱਲ ਆ,
ਪਰ ਰਾਤ ਨੂੰ ਬਾਹਲਾ ਠੰਡ ਹੋ ਜਾਂਦੀ ਹੈ ਨਾ ਉੱਥੇ।
ਫੇਰ ਉਹੀ ਗੱਲ ਆ, ਰਜਾਈ ਲੈ ਕੇ ਜਾਵਾਂਗੇ ਥੋੜੀ ਵੀਰ।
ਰਜਾਈ ਕਿੱਧਰ ਚੱਕੇਗਾ ਤੂੰ? ਰਜਾਈ ਚੱਕੇਗਾ ਤੇ ਕੱਪੜੇ ਸਾਈਕਲ ਚੱਕੇਗਾ?
ਲੈ ਕੰਬਲ ਲੈ ਚੱਲਾਂਗੇ, ਐਡਾ ਕੀ ਹੈ।
ਨਹੀਂ, ਗੱਲ ਸੁਣ ਮੇਰੀ,
ਕੰਬਲ ਲੈ ਜੀ ਥੋੜਾ ਜਿਹਾ।
ਨਹੀਂ,
ਮੈਂ ਕੰਬਲ ਹੁਣ ਲੈ ਕੇ ਗਿਆ।
ਅੱਛਾ।
ਰਾਤ ਨੂੰ ਤਾਂ ਦੂਜੀ ਅੱਗ ਚੱਲਦੀ ਹੈ ਰਾਤ ਨੂੰ, ਦੂਜੀ ਅੱਗ।
ਮੈਂ ਤੈਨੂੰ ਪਤਾ ਲੱਗਿਆ ਮੇਰਾ ਕੰਬਲ ਕਿੱਥੇ ਆ? ਸਾਈਕਲ 'ਚ ਤੈਨੂੰ ਪਤਾ ਲੱਗਿਆ ਮੇਰਾ ਕੰਬਲ ਕਿੱਥੇ ਆ?
ਬੈਗ 'ਚ।
ਬੈਗ 'ਚ ਨਾ? ਫਿਰ ਰਜਾਈ ਕਿਹੜਾ ਬੈਗ 'ਚ ਨਹੀਂ ਪੈਣੀ?
ਹੂੰ। ਰਜਾਈ ਵੀ ਵੱਡੀ ਹੁੰਦੀ ਆ ਰਜਾਈ।
ਨਹੀਂ, ਬੈਗ 'ਚ ਪੈਣੀ ਨਹੀਂ।
ਨਹੀਂ ਆ ਉੱਤੇ ਅੱਗ ਵੀ ਦੂਜੀ ਚੱਲਦੀ ਲੱਕੜਾਂ ਦੀਆਂ ਐਂ ਬਾਲ ਕੇ ਵੱਖਰੀ।
ਨਹੀਂ, ਇਹ ਦੱਸ ਬੈਗ 'ਚ ਜਾਣੀ ਨਹੀਂ ਰਜਾਈ?
ਤੂੰ ਨਹੀਂ ਨਹੀਂ, ਕੰਬਲ ਕੰਬਲ ਸਹੀ ਰਹਿੰਦਾ।
ਧੂਣਾ ਚੱਲਦਾ ਉੱਤੇ ਲੱਕੜਾਂ ਦਾ।
ਓਏ ਕੰਬਲ ਲੈ ਜਾਊਂ, ਏਡੀ ਤਾਂ ਕੀ ਗੱਲ ਆ, ਉਹਨੂੰ ਦੱਸਿਆ ਮੈਂ ਵੈਸੇ, ਰਜਾਈ ਕਿਉਂ ਨਹੀਂ ਜਾਣੀ ਚੱਲਦੀ?
ਨਹੀਂ, ਉਹ ਬਾਕੀ ਉੱਤੇ ਧੂਣਾ ਚੱਲਦਾ ਲੱਕੜਾਂ ਦਾ, ਜਦੋਂ ਐਂ ਇਕੱਠੀਆਂ ਕਰਕੇ ਨਾ, ਜਿਵੇਂ ਲੋਹੜੀ
ਹਾਂ।
ਹੁਣ ਆਪਾਂ ਸਬਜ਼ੀ ਲਈਏ, ਬਾਈ ਗੱਲਾਂ ਮਾਰੀ ਗਏ ਤਾਂ ਆਪਾਂ ਹੱਥਾਂ ਤੱਕ ਵੀ ਬੈਠੇ ਰਵਾਂਗੇ।
ਚੱਲਦੀ ਹੁੰਦੀ ਆ। ਚਲੋ ਆ ਜਾਓ। ਚਲੋ ਠੀਕ ਹੈ ਜੀ।
ਲੋ ਬਾਈ, ਅੱਜ ਅਸੀਂ ਲਾਉਣਾ ਸਬਜ਼ੀ ਤੇ ਅੱਜ ਵਿੱਕੀ ਘਰੇ ਸੀ, ਬਲੌਗ ਵਿੱਕੀ ਨਾਲ ਬਣਾਉਣ ਦੀ ਬਾਹਲਾ ਉਹ ਚਾਹਵਾਨ ਸੀ ਵਿੱਕੀ ਨਾਲ ਬਲੌਗ, ਕਿਉਂਕਿ ਵਿੱਕੀ ਸਾਡਾ ਆੜੀ ਆ, ਐਵੇਂ
ਚਾਹਵਾਨ।
ਹੂੰ।
ਵਿੱਕੀ ਨਾਲ ਬਲੌਗ ਬਣਾਉਣਾ
ਫਿਰ ਬੜਾ ਅੱਛਾ।
ਚਾਹੁੰਦੇ ਸੀ ਵਿੱਕੀ ਨਾਲ। ਤੇ ਅੱਜ ਵਿੱਕੀ ਵਿਹਲਾ ਤੇ ਵਿੱਕੀ ਅੱਜ ਲਾਉਣੇ ਆ ਸਬਜ਼ੀ, ਤੇ ਸਬਜ਼ੀ ਵੀ ਬਲੌਗ ਦਿਖਾਵਾਂਗੇ, ਅੱਗੇ ਵੀ ਕਰਾਂਗੇ, ਹੁਣ ਸਮਾਪਤੀ ਨਹੀਂ ਕਰਦੇ ਹੁਣ, ਮਤਲਬ
ਬਲੌਗ ਬਣ ਗਿਆ ਹੁਣ। ਨਾ ਨਾ।
ਠੀਕ ਹੈ,
ਹੁਣ ਚੱਲ ਪਿਆ, ਹੁਣ ਤੇਰੀ ਜਿਹੜੀ ਸਬਜ਼ੀ ਆ ਦਿਖਾਵਾਂਗੇ ਆ ਜਗ੍ਹਾ ਤੇ ਇੱਥੇ ਸਬਜ਼ੀ।
ਹਾਂ।
ਓਕੇ ਸਰ।
ਆਜੋ ਪਹਿਲਾਂ ਆਪਾਂ ਪੱਟੀਏ।
ਚਲੋ ਚਲੋ ਠੀਕ ਹੈ ਜੀ,
ਚਲੋ
ਘਾਹ।
ਫਿਰ ਮਿਲਦੇ ਹਾਂ ਅਗਲੇ ਬਲੌਗ 'ਚ।
ਜੇ ਮੰਨ ਕੇ ਵੀਡੀਓ ਨਾ ਬਣੀ ਫਿਰ ਉਹ
ਪਹਿਲਾਂ ਖੱਬਲ
ਸਤਿ ਸ੍ਰੀ ਅਕਾਲ।
ਹੈਗੀ ਆ 16 ਮਿੰਟ ਦੀ ਹੋ ਗਈ।
ਕਰ ਦੋ ਕਰ ਦੋ ਕਰਮ ਦੇ ਜੇਠ।
ਲੋ ਬਈ, ਇਹ ਹੈਗੀ ਆ ਵਿੱਕੀ ਦਾ ਬਾਹਰਲਾ ਘਰ। ਆਹ ਹੋ ਗਿਆ ਪਰ ਸਾਰਾ ਖੱਬਲ ਇੱਥੇ, ਪਹਿਲਾਂ ਇੱਥੇ ਵਧੀਆ ਘਾਹ ਲਾਤਾ ਸੀ ਸਰਨੀ ਨੇ, ਨਹੀਂ ਵਿੱਕੀ ਨੇ, ਤੇ ਸਰਨੀ ਨੇ ਅੱਗੇ ਸਪਰੇਅ ਛੱਡ ਕੇ ਇਸ ਕੱਪੜਾ
ਸਾਰਾ ਮਚਾਦਾ।
ਸਾਰਾ ਹੀ ਮਚਾਤਾ।
ਕਵਾਲੀਆਂ ਲਾ ਦੇ ਕਵਾਲੀਆਂ।
ਤੇ ਆ ਗਿਆ ਇੱਥੇ ਸਾਰੀ ਸਬਜ਼ੀ ਆਈ ਤੀ। ਬਸ ਤੁਸੀਂ ਹੁਣ ਘੱਟੋ ਘੱਟ ਸਾਨੂੰ 2 ਘੰਟੇ ਦਿਓ ਤੇ 2 ਘੰਟਿਆਂ ਬਾਅਦ ਦੇਖੀ ਆਪਾਂ ਸਫਾਈ ਕਰਦੇ। ਇੱਥੇ ਲੱਗ ਗਿਆ ਚੋਬਰ ਚਾਹ ਪੀ ਕੇ।
ਚਾਹ ਪੀ ਕੇ ਸਰੀਰ ਬਣਾਇਆ ਹੁਣ।
ਇੱਥੇ ਹੁਣ ਆ ਜੂ ਕੋਈ ਘੰਟਾ ਹੋਣਾ ਕਹਿੰਦਾ।
ਅਜੇ 10 ਮਿੰਟ ਲਾਵਾਂਗੇ।
ਹਾਂ ਬਸ ਫਿਰ ਉਹਨੇ ਜਿਹੜੇ ਮੀਟਿੰਗ ਵੀ ਕਰੂੰਗੇ।
ਲਗਭਗ 1.5 ਘੰਟੇ ਸਫਾਈ ਕਰਤੀ ਤੇ ਅੱਜ ਹੱਥ ਨੇ ਸਬਜ਼ੀ ਲਾਈ ਦੇਣੀ ਆ।
ਸਬਜ਼ੀ ਲਾਈ ਨਹੀਂ ਅੱਜ।
ਠੀਕ ਹੈ, ਲਾ ਦੇਣੀ ਆ।
ਠੀਕ ਆ, ਫਿਰ ਲੇਟ ਹੋ ਜੂ।
ਲਾ ਦੇਣੀਆਂ ਭਿੰਡੀਆਂ ਵੀਰੇ ਅੱਜ, ਸਾਗ ਇੱਥੋਂ ਤੋੜ ਕੇ ਲੈ ਕੇ ਆ ਚੰਗਾ।
ਭਿੰਡੀਆਂ ਗਰਮੀ ਜਾਂਦੀ ਵੀਰੇ।
ਭਿੰਡੀਆਂ ਕੀ ਕਰਨੀ ਭਿੰਡੀਆਂ ਕਾ ਯਾਰ ਕੀ?
ਮੂਲੀਆਂ ਲਾਉਣੀਆਂ, ਸ਼ਲਗਮ, ਮੂਲੀਆਂ, ਸ਼ਲਗਮ
ਵੀਰੇ
ਹਾਂ,
ਗੋਭੀ।
ਮੂਲੀਆਂ ਇੱਥੋਂ ਵੱਟ ਕੇ ਲੈ ਕੇ ਆ ਚੰਗਾ ਪਰੌਂਠੇ ਖਾਣ ਵਾਸਤੇ, ਤੇ ਨਾਲ ਸਾਗ ਸਰੋਂ ਦਾ ਉਹ ਵੀ।
ਹਾਂ।
ਗੱਲ ਸੁਣ ਲਾ ਮੇਰੀ, ਆਹ ਗੱਲ ਨਾ ਕਹਿ ਵਿੱਕੀ ਵਿੱਕੀ ਕੀ ਖਾਣਗੇ?
ਕਿਹੜੀ ਗੱਲ?
ਮੂਲੀਆਂ ਦੇ ਸਾਰੀਆਂ 10 ਵੀ ਲਾਉਣੇ ਇੱਥੇ।
ਕੋਈ ਨਾ, ਵੱਧ ਬਣਾ ਲਾਂਗੇ, ਕੀ ਚੱਕਰ।
ਕੀ ਵੱਧ ਲਾ ਲਾਂਗੇ?
ਵਧੂ ਲੰਗਰ, ਵੱਧ ਹੀ ਹੈ ਚੀਜ਼ ਵੰਡਣਾ।
ਹੂੰ। ਹਾਂ, ਫੇ ਖੜਨਾ ਪਊਗਾ।